ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਨਾਲ ਸੂਰ ਫਾਰਮ ਸੰਬੰਧੀ ਜਾਣਕਾਰੀ ਸਾਂਝੀ ਕਰਾਂਗੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਇਸ ਧੰਦੇ ਦੇ ਵਿੱਚ ਅੱਜ ਕੱਲ੍ਹ ਬਹੁਤ ਸਾਰੇ ਨਵੇਂ ਫਾਰਮਰ ਨੌਜਵਾਨ ਮੇਰੇ ਵੀਰ ਜੁੜ ਰਹੇ ਨੇ। ਆਪਾਂ ਨੇ ਨਵੇਂ ਫਾਰਮਰਾਂ ਲਈ ਖਾਸ ਤੌਰ 'ਤੇ ਟ੍ਰੇਨਿੰਗ ਦਾ ਪ੍ਰਬੰਧ ਕੀਤਾ ਆ, ਅਤੇ ਜਿਹਦੇ ਵਿੱਚ ਦੇਖਿਆ ਜਾਵੇ ਉਹਨਾਂ ਨੂੰ ਸੂਰ ਫਾਰਮ ਨਾਲ ਸੰਬੰਧਿਤ ਮੈਨੇਜਮੈਂਟ ਹੋ ਗਈ, ਜਿੱਦਾਂ ਮੈਡੀਕਲ ਹੋ ਗਿਆ, ਬਰੀਡਿੰਗ ਹੋ ਗਈ, ਅਤੇ ਉਸ ਤੋਂ ਇਲਾਵਾ ਜੋ ਸਭ ਤੋਂ ਜ਼ਿਆਦਾ ਜ਼ਰੂਰੀ ਆ ਉਹ ਹੈਗਾ ਉਹਨਾਂ ਦਾ ਡਾਈਟ ਪਲਾਨ। ਤੁਹਾਨੂੰ ਇਸ ਟ੍ਰੇਨਿੰਗ ਦੌਰਾਨ ਫੀਡ ਫਾਰਮੂਲੇਸ਼ਨ ਦਿੱਤੀ ਜਾਵੇਗੀ, ਜਿਹਦੇ ਆਧਾਰ ਉੱਤੇ ਤੁਸੀਂ ਘੱਟ ਤੋਂ ਘੱਟ ਖਰਚੇ ਵਿੱਚ ਅਤੇ ਜਲਦੀ ਤੋਂ ਜਲਦੀ ਆਪਣਾ ਜਾਨਵਰ ਤਿਆਰ ਕਰਕੇ ਵੱਧ ਤੋਂ ਵੱਧ ਮੁਨਾਫਾ ਕਮਾ ਸਕਦੇ ਹੋ। ਸੂਰ ਫਾਰਮ ਦੇ ਨਾਲ ਸੰਬੰਧਿਤ ਪ੍ਰੀਕੋਸ਼ਨਸ, ਸਾਵਧਾਨੀਆਂ, ਉਹ ਸਾਰੀਆਂ ਚੀਜ਼ਾਂ ਵੀ ਤੁਹਾਨੂੰ ਇਸ ਟ੍ਰੇਨਿੰਗ ਦੌਰਾਨ ਦੱਸੀਆਂ ਜਾਣਗੀਆਂ। ਇਸ ਤੋਂ ਇਲਾਵਾ ਜਿਹੜੇ ਮੇਰੇ ਵੀਰ ਆਊਟ ਆਫ ਸਟੇਟ ਜਾਂ ਆਊਟ ਆਫ ਸਟੇਸ਼ਨ ਹੋਣਗੇ, ਉਹਨਾਂ ਦੇ ਰਹਿਣ ਦੇ ਲਈ ਖਾਸ ਪ੍ਰਬੰਧ ਕੀਤਾ ਗਿਆ ਵਾ। AC room with wifi ਮਿਲੂਗਾ ਅਤੇ ਉਹਨਾਂ ਦੇ ਰਹਿਣ ਦੇ ਵਿੱਚ ਕੋਈ ਦਿੱਕਤ ਨਹੀਂ, ਅਤੇ ਉਹਨਾਂ ਨੂੰ 3 ਟਾਈਮ ਖਾਣਾ ਅਤੇ 2 ਟਾਈਮ ਚਾਹ ਵੀ ਦਿਨ ਦੀ ਮਿਲੂਗੀ। ਨਾ ਤਾਂ ਕੋਈ ਰਹਿਣ ਦੇ ਵਿੱਚ ਦਿੱਕਤ ਆਊਗੀ ਅਤੇ ਨਾ ਹੀ ਕੋਈ ਉਹਨਾਂ ਨੂੰ ਕਿਸੇ ਹੋਰ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਣ ਦੇਵਾਂਗੇ। ਅਤੇ ਜਿਹੜੇ ਜਿਹੜੇ ਮੇਰੇ ਵੀਰ ਇੰਟਰਸਟਡ ਨੇ ਸੂਰ ਫਾਰਮ ਦੀ ਟ੍ਰੇਨਿੰਗ ਲੈਣ ਲਈ, ਉਹ ਸਾਨੂੰ ਸਾਡੇ WhatsApp ਨੰਬਰਾਂ 'ਤੇ ਕੰਟੈਕਟ ਕਰ ਸਕਦੇ ਆ। ਅਸੀਂ ਆਪਣੇ WhatsApp number ਸਾਂਝੇ ਕਰ ਦਿਆਂਗੇ। ਅਤੇ ਇਸ ਤੋਂ ਇਲਾਵਾ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਸੂਰ ਫਾਰਮ ਨਾਲ ਰਿਲੇਟਡ ਜਾਣਕਾਰੀ ਲਈ ਤੁਸੀਂ ਸਾਨੂੰ ਕਦੇ ਵੀ ਦਿਨ ਰਾਤ ਸਵੇਰੇ ਮੈਸੇਜ ਕਰਕੇ ਜਾਂ ਕਾਲ ਕਰਕੇ ਪਤਾ ਕਰ ਸਕਦੇ ਹੋ। ਧੰਨਵਾਦ।